ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ, ਤੁਹਾਨੂੰ ਸੁਣਾਉਂਦੇ ਅੱਜ ਵੱਡਾ ਡੇਰਾ ਦੌਧਰ ਕਿਸ ਤਰ੍ਹਾਂ ਬਣਿਆ, ਕਿਹੜੇ ਕਿਹੜੇ ਵਿੱਚ ਸਾਧੂ ਆਏ, ਕਿੱਥੋਂ ਆਏ, ਕੀ ਕੀ ਉਹਨਾਂ ਨੇ ਕਾਰਜ ਕਰੇ। ਹੁਣ ਸਾਧ ਸੰਗਤ, ਵੱਡਾ ਡੇਰਾ ਦੌਧਰ ਅੰਨਿਆਂ ਵਾਲਾ ਗੁਰਦੁਆਰਾ ਆਪਣਾ ਵੱਜਦਾ ਮਨਾਖਿਆਂ ਵਾਲਾ, ਉਹ ਕਿਸ ਤਰ੍ਹਾਂ ਵੱਜਦਾ ਤੁਹਾਨੂੰ ਲੱਗ ਜੋ ਪਤਾ ਅੱਗੇ ਚੱਲ ਕੇ। ਸਾਧ ਸੰਗਤ, ਪਹਿਲਾਂ ਆਪਣੇ ਨਾ ਜਦੋਂ ਮਿਸਲਾਂ ਦੇ ਵਿੱਚ ਰਾਜੇ ਰਾਜ ਕਰਦੇ ਸੀ, ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਆਇਆ। ਅੰਗਰੇਜ਼ਾਂ ਦੇ ਰਾਜ ਵੇਲੇ ਨਿਰਮਲੇ ਸਾਧੂਆਂ ਦਾ ਪੂਰਾ ਬੋਲਬਾਲਾ ਸੀ, ਬਹੁਤ ਬੋਲਬਾਲਾ ਸੀ ਨਿਰਮਲੇ ਸਾਧੂਆਂ ਦਾ। ਹੁਣ ਉੱਥੇ ਸਾਧ ਸੰਗਤ ਰੌਲਾ ਪੈ ਗਿਆ ਸੀ ਇੱਕ ਨਿਰਮਲੇ ਸਾਧੂਆਂ ਤੇ ਇੱਕ ਆਪਣੇ ਸਿੰਘਾਂ ਦਾ। ਕਹਿੰਦੇ ਜਿਹੜੇ ਇਤਿਹਾਸੀ ਗੁਰਦੁਆਰੇ ਉਹਨਾਂ ਦੇ ਵਿੱਚ ਜਿਹੜੇ ਆਪਣੇ ਸਿੰਘ ਸਾਹਿਬ ਹੈ ਉਹ ਸੇਵਾ ਸੰਭਾਲ ਕਰਨ, ਤੇ ਜਿਹੜੇ ਨਿਰਮਲੇ ਆ ਇਹ ਪਿੰਡਾਂ 'ਚ ਜਾ ਕੇ ਸੰਸਥਾਵਾਂ ਬਣਾਉਣ, ਉੱਥੇ ਜਾ ਕੇ ਕੀਰਤਨ, ਬਾਣੀ ਪਾਠ, ਕਥਾ ਇਹ ਸਿਖਾਉਣ ਜਾ ਕੇ। ਹੁਣ ਜਿਹੜੇ ਹਰਿਮੰਦਰ ਸਾਹਿਬ ਦੇ ਵਿੱਚ ਬੈਠੇ ਸੀ ਉਸ ਟਾਈਮ ਦੇ ਠਾਕਰ ਜੀ, ਇਹਨਾਂ ਦਾ ਪਿਛੋਕੜ ਤਾਂ ਹੈਗਾ ਵਾ ਮਾਣੂਕੇ ਸੰਧੂਆਂ ਦਾ, ਲੁਧਿਆਣਾ ਜ਼ਿਲ੍ਹਾ, ਪਿੰਡ ਇਹਨਾਂ ਦਾ ਠਾਕਰਾਂ ਦਾ ਸੀ ਇਹ। ਜਦੋਂ ਹਰਿਮੰਦਰ ਸਾਹਿਬ ਦੇ ਵਿੱਚੋਂ ਸਾਧ ਸੰਗਤ ਸਾਧੂ ਇਹ ਨਿਰਮਲੇ ਆਏ ਨਾ ਪਿੰਡਾਂ 'ਚ ਨੂੰ, ਬਾਹਰ ਆਪਣੇ ਸਾਰੀਆਂ ਜਗ੍ਹਾਵਾਂ ਦੇ ਵਿੱਚ, ਕਿਉਂਕਿ ਉੱਥੋਂ ਸਿੰਘਾਂ ਦਾ ਬੋਲਬਾਲਾ ਹੋ ਗਿਆ ਗੁਰ ਵੱਡੇ ਆਪਣੇ ਇਤਿਹਾਸੀ ਗੁਰਦੁਆਰਿਆਂ ਦੇ ਵਿੱਚ, ਤੇ ਇਹ ਪਿੰਡਾਂ 'ਚ ਨੂੰ ਨਿਰਮਲੇ ਸਾਧੂ ਪਿੰਡਾਂ 'ਚ ਨੂੰ ਆ ਗਏ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨੂੰ ਸਿਖਾਈ ਲਈ ਕਾਸੀ ਘੱਲਿਆ ਸੀ ਵੀ ਤੁਸੀਂ ਬਾਣੀ, ਕੀਰਤਨ ਹੋਰ ਇਹੋ ਜਿਹੀਆਂ ਚੀਜ਼ਾਂ ਤੁਸੀਂ ਆਪਣੇ ਸਿੰਘਾਂ ਨੂੰ ਸ ਸਿਖਾਉਣੀਆਂ, ਜਿਹੜੀਆਂ ਇਹ ਦੇਸ਼ ਪਰਦੇਸ ਦੇ ਵਿੱਚ ਇਹ ਆਪਣਾ ਰੋਜੀ ਰੋਟੀ ਵੀ ਕਮਾ ਸਕਣ ਅਤੇ ਨਾਂ ਵੀ ਉੱਚਾ ਕਰਨ।
ਦੌਧਰ ਪਿੰਡ ਦੇ ਵਿੱਚ ਫਿਰ ਠਾਕਰ ਆਏ ਸਾਧ ਸੰਗਤ। ਆ ਕੇ ਜਦੋਂ ਪਿੰਡ ਦੇ ਵਿੱਚ ਇਹ ਆਏ ਤੇ ਆਪਣੇ ਪਿੰਡ ਦੇ ਨਗਰ ਨਿਵਾਸੀ ਇਕੱਠੇ ਹੋਏ, ਪੰਚਾਇਤ ਇਕੱਠੀ ਹੋਈ। ਠਾਕਰਾਂ ਨੂੰ ਕਹਿਣ ਲੱਗੇ, ਜੀ ਅਸੀਂ ਤੁਹਾਨੂੰ ਇੱਥੇ ਜਗ੍ਹਾ ਦਿੰਦੇ ਹਾਂ ਅਤੇ ਤੁਸੀਂ ਮਤਲਬ ਇੱਥੇ ਸਾਡੇ ਇਸ ਗੁਰਦੁਆਰੇ 'ਚ ਰਹੋ। ਪੰਚਾਇਤ ਦੇ ਕਹਿਣ ਦੇ ਉੱਤੇ ਠਾਕਰ ਜੀ ਫਿਰ ਇੱਥੇ ਰਹਿਣ ਲੱਗ ਪਏ। ਉਸ ਟਾਈਮ ਪਹਿਲਾਂ ਇੱਥੇ ਛੰਨਾਂ ਬਣਾਈਆਂ ਗਈਆਂ ਸੀ, ਛੰਨਾ ਸਾਧ ਸੰਗਤ। ਛੰਨਾਂ 'ਚ ਰਹਿੰਦੇ ਰਹੇ ਆ, ਇੱਥੇ ਤਪੱਸਿਆ ਕਰੀ। ਫਿਰ ਇਹਨਾਂ ਨੇ ਕੱਚੀਆਂ ਇੱਟਾਂ ਦੇ ਆਵੇ ਪਕਾ ਕੇ ਫਿਰ ਸਾਧ ਸੰਗਤ ਆਵਾ ਪਕਾ ਕੇ ਅਤੇ ਕੱਚੀਆਂ ਇੱਟਾਂ ਦੇ ਇੱਥੇ ਦੂਜਾ ਗੁਰਦੁਆਰਾ ਸਾਹਿਬ ਬਣਿਆ। ਕੱਚਾ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਠਾਕਰ ਜੀ ਰਹੇ ਆ ਇੱਥੇ। ਉਹਨਾਂ ਵੇਲੇ ਤੋਂ ਜਿਹੜੇ ਆਪਣੇ ਇੱਥੇ ਇੱਕ ਜਿਹਨਾਂ ਨੂੰ ਆਪਾਂ ਬੌਨੇ ਕਹਿ ਦਿੰਦੇ ਹਾਂ, ਬੌਨੇ ਬੌਨੇ ਬਹੁਤ ਆਉਂਦੇ ਰਹੇ, ਮਨਾਖੇ ਬਹੁਤ ਰਹੇ, ਜਿਹੜੇ ਅੰਗੋਂ ਹੀਣੇ ਹੁੰਦੇ, ਜਿਹੜਾ ਕੋਈ ਸੰਭਾਲਦਾ ਨਹੀਂ ਸੀ ਜਿਨ੍ਹਾਂ ਨੂੰ ਘਰਾਂ ਦੇ ਵਿੱਚ, ਕਿਉਂਕਿ ਹਰੇਕ ਦੇ ਪੰਜ ਪੰਜ ਸੱਤ ਸੱਤ ਜਵਾਕ ਹੁੰਦੇ ਸੀ, ਵਿੱਚੋਂ ਕਈ ਸੰਭਾਲੇ ਨਹੀਂ ਸੀ ਜਾਂਦੇ, ਉਹ ਫਿਰ ਆ ਕੇ ਗੁਰਦੁਆਰਿਆਂ ਨੂੰ ਦਿੱਤੇ ਜਾਂਦੇ ਸੀ। ਅਤੇ ਉਸ ਟਾਈਮ ਦੇ ਵਿੱਚ ਭਲੇ ਪੁਰਸ਼ ਬਹੁਤ ਸੀ ਜਿਹੜੇ ਕਿ ਗੁਰਦੁਆਰਿਆਂ ਦੇ ਵਿੱਚ ਵੀ ਸਾਂਭਦੇ ਸੀ। ਫਿਰ ਇਹ ਹਿੱਸੇ ਆਈ ਠਾਕਰਾਂ ਦੇ। ਇਹ ਗੱਲ ਜੋ ਠਾਕਰਾਂ ਕੋਲੇ ਆਉਣ ਲੱਗ ਗਏ ਇਸ ਤਰ੍ਹਾਂ ਦੇ ਬੰਦੇ, ਫਿਰ ਠਾਕਰਾਂ ਨੇ ਉਹਨਾਂ ਨੂੰ ਸੰਭਾਲਣਾ ਸ਼ੁਰੂ ਕਰਤਾ, ਕਿਉਂਕਿ ਆਪ ਗੁਰਬਾਣੀ ਦੇ ਪੂਰੇ ਰਸੀਏ ਸੀ, ਬਾਣੀ ਦੇ ਪੂਰੇ ਰਸੀਏ, ਕੀਰਤਨ ਦੇ ਪੂਰੇ ਰਸੀਏ। ਫਿਰ ਉਹਨਾਂ ਨੇ ਕੀਰਤਨ ਇੱਥੋਂ ਸ਼ੁਰੂ ਮਤਲਬ ਸਿਖਾਉਣਾ ਸ਼ੁਰੂ ਕਰ ਦਿੱਤਾ। ਸੁਣਦੇ ਆ ਵੀ ਠਾਕਰਾਂ ਵੇਲੇ ਆਪਣੇ ਇੱਥੋਂ ਦੇ ਕੀਰਤਨੀ ਜਥਾ ਜਾ ਕੇ ਉਹਨਾਂ ਨੇ ਪਹਿਲਾਂ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਕੀਰਤਨ ਕੀਤਾ। ਇੰਨਾ ਵਧੀਆ ਕੀਰਤਨ ਕੀਤਾ, ਉੱਥੋਂ ਦੀ ਸੰਗਤ ਪੁੱਛਣ ਲੱਗ ਗਈ ਵੀ ਇਹ ਜੱਥਾ ਕਿੱਥੋਂ ਆ। ਉਹ ਕਹਿਣ ਲੱਗੇ ਵੀ ਦੌਧਰ ਪਿੰਡ ਠਾਕਰਾਂ ਦੀ ਉੱਥੇ ਜਗ੍ਹਾ ਵਾ, ਗੁਰਦੁਆਰਾ ਵਾ, ਉਹਦੇ ਵਿੱਚ ਸਿਖਲਾਈ ਦਿੱਤੀ ਜਾਂਦੀ ਹੈ, ਉੱਥੋਂ ਦਾ ਸਿਖਾਇਆ ਹੋਇਆ ਜੱਥਾ ਹੈ। ਬਹੁਤ ਦੌਧਰ ਪਿੰਡ ਦੀ ਮਹਿਮਾ ਮਹਿਮ ਹੋਣ ਲੱਗ ਗਈ ਉਸ ਟਾਈਮ। ਉਸ ਤੋਂ ਬਾਅਦ ਜਦੋਂ ਇਹ ਗੱਲਾਂ ਉੱਥੇ ਚੱਲਣ ਲੱਗ ਗਈਆਂ, ਫਿਰ ਪਿੰਡਾਂ ਦੇ ਵਿੱਚੋਂ ਮਨਾਖੇ, ਬੌਨੇ, ਡੰਗੇ ਲੂੜੇ ਇਸ ਤਰ੍ਹਾਂ ਦੇ ਆਉਣ ਲੱਗ ਗਏ। ਉਹਨਾਂ ਦੇ ਵਿੱਚ ਹੀ ਬਾਬਾ ਤੇ ਸਾਧੂ ਹੋਇਆ ਸੰਤਾ ਸਿੰਘ। ਸੰਤਾ ਸਿੰਘ ਤੋਂ ਪਹਿਲਾਂ ਮੰਗਲ ਸਿੰਘ। ਜਿਹੜੇ ਮੰਗਲ ਸਿੰਘ ਸਾਧੂ ਸੀ ਨਾ, ਫਿਰ ਉਹਨਾਂ ਨੇ ਪੂਰੀ ਹੋਈ ਜਗ੍ਹਾ ਠਾਕਰਾਂ ਨੂੰ ਹੀ ਨਿਮਰਤ ਕਰ ਲਈ ਵੀ ਮੈਂ ਇਹ ਸਾਰੇ ਕਾਰਜ ਕਰੂੰਗਾ।
ਸਾਰੇ ਕਾਰਜ ਨੇ ਕੀਰਤਨੀ ਕੀਰਤਨ ਵੀ ਸਿਖਾਉਣ ਲੱਗ ਗਏ, ਬਾਣੀ ਵੀ ਸਿਖਾਉਣ ਲੱਗ ਗਏ ਅਤੇ ਕਥਾ ਵੀ ਸਿਖਾਉਣ ਲੱਗ ਗਏ, ਸਾਰਾ ਕੁਛ। ਲੋਕੀ ਜਿਹੜੇ ਅੰਨ੍ਹੇ ਸੀ ਉਹਨਾਂ ਦੀ ਸੇਵਾ ਕਰਦੇ, ਅੰਨ੍ਹਿਆਂ ਨੂੰ ਸਿਖਾਉਂਦੇ ਸੀ ਵੱਧ ਤੋਂ ਵੱਧ ਤਾਂ। ਉਹਨਾਂ ਨੂੰ ਨਵ੍ਹਾਉਣਾ, ਰੋਟੀ ਛਕਾਉਣੀ ਨਿੱਤ ਦਾ ਕਰਮ ਬਣ ਗਿਆ ਸੀ ਬਾਬਾ ਮੰਗਲ ਸਿੰਘ ਜੀ ਦਾ। ਬਹੁਤ ਸੇਵਾ ਕਰੀ ਉਹਨਾਂ ਨੇ ਮਨਾਖਿਆਂ ਦੀ। ਦੂਰ ਦੂਰ ਤੱਕ ਕਰਕੇ ਬਾਹਰਲੇ ਦੇਸ਼ਾਂ ਦੇ ਵਿੱਚ ਜਿੰਨੇ ਵੀ ਕੀਰਤਨੀ ਆਪਣੇ ਗਏ ਅਤੇ ਬਹੁਤ ਚੜ੍ਹਦੀ ਕਲਾ ਦੌਧਰ ਨਗਰ ਦੀ ਹੋਈ। ਦੌਧਰ ਵੱਡਾ ਡੇਰਾ ਦੌਧਰ, ਵੱਡਾ ਡੇਰਾ ਦੌਧਰ, ਸੰਤ ਬਾਬਾ ਮੰਗਲ ਸਿੰਘ ਜੀ ਦੇ ਸਿਖਾਏ ਹੋਏ। ਇਸ ਤਰ੍ਹਾਂ ਸਾਧ ਸੰਗਤ ਬਹੁਤ ਗਹਿਮਾ ਗਹਿਮ ਆਪਣੇ ਡੇਰੇ ਦੀ ਬਹੁਤ ਚੜ੍ਹਦੀ ਕਲਾ ਹੋਣ ਲੱਗ ਗਈ। ਸਾਰਾ ਪਿੰਡ ਆਪਣਾ ਮੰਨਦਾ ਸੀ। ਇੱਕ ਗੁਰਦੁਆਰਾ ਸਾਹਿਬ ਸੀ ਮੇਰੇ ਦੇਖਣ ਦੇਖਣ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਇੱਕ ਛੋਟਾ ਹੁੰਦਾ ਸੀ ਨਾਲ, ਜਿੱਥੇ ਅੱਜ ਇਮਾਰਤ ਪਈ ਹੋਈ ਹੈ, ਸਾਧੂ ਸੰਤ ਉਹਦੇ ਵਿੱਚ ਕੋਈ ਨਹੀਂ ਹੈ। ਅਤੇ ਉਹ ਡੇਰਾ ਵੀ ਆਪਣੇ ਨਾਲ ਸੀ ਪੂਰਾ, ਬਾਬਾ ਵੀਰ ਸਿੰਘ ਦਾ ਡੇਰਾ ਵੱਜਦਾ ਸ਼ਾਇਦ ਉਹ, ਜੇ ਮੈਂ ਨਾ ਭੁੱਲਦਾ ਹੋਵਾਂ ਤਾਂ। ਬਹੁਤ ਬਰਕਤ ਸਾਧੂ ਹੋਏ ਆ, ਬਾਬਾ ਵੀਰ ਸਿੰਘ ਵੀ ਹੋਇਆ ਇਸ ਨਗਰ 'ਚ। ਇਸ ਤਰ੍ਹਾਂ ਸਾਧ ਸੰਗਤ ਡੇਰਾ ਚੱਲਦਾ ਗਿਆ, ਚੱਲਦਾ ਗਿਆ। ਸੰਤ ਮੰਗਲ ਸਿੰਘ ਆਏ। ਮੰਗਲ ਸਿੰਘ ਸੰਤਾਂ ਨੇ ਬਹੁਤ ਅੰਨ੍ਹਿਆਂ ਦੀ ਸੇਵਾ ਕਰੀ, ਬਹੁਤ ਜ਼ਿਆਦਾ। ਅੰਮ੍ਰਿਤ ਵੇਲੇ ਉੱਠਣਾ ਚਾਰ ਵਜੇ, ਇਸ਼ਨਾਨ ਕਰਾਉਣੇ, ਲੈਟਰਿਨ ਬਾਥਰੂਮ ਲੈ ਕੇ ਜਾਣੇ, ਫਿਰ ਆ ਕੇ ਉਹਨਾਂ ਦਾ ਇਸ਼ਨਾਨ ਕਰਾਉਣਾ, ਫਿਰ ਉਹਨੂੰ ਰੋਟੀ ਖਵਾਉਣੀ। ਕਿੰਨੇ ਕਾਰਜ ਸੀ ਬਾਬਾ ਮੰਗਲ ਸਿੰਘ ਦੀ, ਬਹੁਤ ਚੜ੍ਹਦੀ ਕਲਾ ਹੋਈ। ਫਿਰ ਸਾਧ ਸੰਗਤ ਉਸ ਤੋਂ ਬਾਅਦ ਬਾਬਾ ਆ ਗਏ ਸੰਤਾ ਸਿੰਘ। ਬਾਬਾ ਸੰਤਾ ਸਿੰਘ ਬਹੁਤ ਸਾਧੂ ਸੁਭਾਅ ਸੀ, ਬਹੁਤ ਜ਼ਿਆਦਾ ਸਾਧੂ ਸੁਭਾਅ। ਹਰ ਇੱਕ ਨੂੰ ਗਲ ਗੱਪੜੀ ਦੇ ਵਿੱਚ ਲੈ ਲੈਣਾ, ਪੁੱਤ, ਬੇਟਾ, ਬੱਚਾ ਕਹਿਣਾ। ਉਹਨਾਂ ਨੇ ਬਹੁਤ ਚਿਰ ਸੇਵਾ ਕਰੀ, ਡਾਲੀ ਦੀ ਸੇਵਾ ਬਹੁਤ, ਆਟੇ ਦੀ ਡਾਲੀ ਦੀ ਬਹੁਤ ਸੇਵਾ ਕਰੀ, ਕਿਉਂਕਿ ਜਿਹੜਾ ਸਾਧੂ ਸੰਤ ਇੱਥੇ ਆਉਂਦੇ ਆ ਪਹਿਲਾਂ ਉਹ ਡਾਲੀ ਦੀ ਸੇਵਾ ਕਰਦੇ ਆ। ਬਾਬਾ ਲਖਵੀਰ ਸਿੰਘ ਨੇ ਬਹੁਤ ਕਰੀ, ਬਾਬਾ ਜਾਗਰ ਸਿੰਘ ਜੀ ਨੇ ਬਹੁਤ ਕਰੀ, ਸੰਤਾ ਸਿੰਘ ਜੀ ਨੇ ਬਹੁਤ ਕਰੀ। ਸਾਧ ਸੰਗਤ ਇਹ ਆਪਣੀ ਜਗ੍ਹਾ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੀ ਇਹ ਜ਼ਮੀਨ ਆ ਨਾ, ਇਹ ਜ਼ਮੀਨ ਅੰਗਰੇਜ਼ਾਂ ਅੰਗਰੇਜ਼ਾਂ ਵੇਲੇ ਆਪਣੇ ਗੁਰਦੁਆਰਾ ਸਾਹਿਬ ਨੂੰ ਦੇ ਦਿੱਤੀ ਸੀ ਵੀ ਇਹ ਗੁਰਦੁਆਰਾ ਸਾਹਿਬ ਇੱਥੇ ਅੰਨ੍ਹੇ ਰਹਿੰਦੇ ਆ, ਕੀਰਤਨ ਸਿਖਾਉਂਦੇ ਆ, ਰੋਟੀ ਪਾਣੀ ਛਕਦੇ ਆ, ਇਹਨਾਂ ਵਾਸਤੇ ਇਹ ਜ਼ਮੀਨ ਅਲਾਟ ਕਰਾਈ ਸੀ ਗੁਰਦੁਆਰਾ ਸਾਹਿਬ ਨੂੰ, ਜਿਹੜੀ ਕਿ ਲੋਹ ਦੇ ਨਾਂ ਹੈ। ਗੁਰਦੁਆਰਾ ਸਾਹਿਬ ਦੇ ਲੋਹ ਦੇ ਨਾਂ, ਇਹਨੂੰ ਕੋਈ ਵੇਚ ਨਹੀਂ ਸਕਦਾ, ਵੱਟ ਨਹੀਂ ਸਕਦਾ, ਅੱਗੜ ਪਿਛੜ ਨਹੀਂ ਕਰ ਸਕਦਾ, ਇਹਦੀ ਆਮਦਨ ਖਾ ਸਕਦਾ। ਇਹ ਜ਼ਮੀਨ ਇਸ ਤਰ੍ਹਾਂ ਮਿਲੀ ਸੀ ਸਾਧ ਸੰਗਤ, ਕਿਉਂਕਿ ਇੱਥੇ ਆਪਣੇ ਬਹੁਤ ਵਿਦਿਆਰਥੀ ਹੁੰਦੇ ਸੀ ਬਾਬਾ ਮੰਗਲ ਸਿੰਘ ਜੀ ਕੋਲੇ। ਇਸ ਤਰ੍ਹਾਂ ਸਾਧ ਸੰਗਤ ਉਸ ਤੋਂ ਬਾਅਦ ਜਿਹੜੇ ਸੰਤਾ ਸਿੰਘ ਤੋਂ ਬਾਅਦ ਫਿਰ ਆਏ ਸਾ ਬਾਬਾ ਉਜਾਗਰ ਸਿੰਘ। ਬਾਬਾ ਉਜਾਗਰ ਸਿੰਘ ਜੀ ਨੇ ਫਿਰ ਇਹ ਪੱਕਾ ਗੁਰਦੁਆਰਾ ਸਾਹਿਬ ਜਿਹੜਾ ਅੱਜ ਬਣਿਆ ਹੋਇਆ ਇਹ ਬਣਾਇਆ।
ਬਹੁਤ ਚੜ੍ਹਦੀ ਕਲਾ ਨਾਲ ਸੇਵਾ ਕਰੀ, ਬੜੀ ਸੰਗਤਾਂ ਦੇ ਵਿੱਚ ਪਿਆਰ ਸੀ, ਬਹੁਤ ਸੰਗਤਾਂ ਦੀ ਆਵਾਜਾਈ ਸੀ। ਹਰੇਕ ਨੂੰ ਆਪਣਾ ਹੀ ਸਮਝ ਲੈਂਦੇ ਸੀ ਵੀ ਸਾਡਾ ਹੀ ਹੈ। ਹਰੇਕ ਨੂੰ ਬੁੱਕਲ 'ਚ ਲੈ ਲੈਣਾ, ਆਓ ਭਾਈ ਨਾ ਵੱਜਣੇ, ਆਓ ਭਾਈ ਭਾਈ ਵਾਲੇ ਵਾਲਿਓ, ਆਓ ਭਾਈ ਨਹਿਰ ਵਾਲਿਓ, ਆਓ ਭਾਈ ਫਲਾਨਿਓ। ਇਸ ਤਰ੍ਹਾਂ ਕਹਿ ਕੇ ਫਿਰ ਉਹਨਾਂ ਨੂੰ ਇਕੱਲੇ ਇਕੱਲੇ ਬੰਦੇ ਦੀ ਯਾਦ ਸੀ ਵੀ ਇਹ ਫਲਾਨੇ ਥਾਂ ਤੋਂ ਆ, ਰਾਜਾ ਪੱਤੀ ਚੋਂ ਆ, ਚਾਹੇ ਮਹਿਰਮੀਆਂ ਪੱਤੀ ਚੋਂ ਆ। ਇਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀ ਬਾਬਾ ਜਾਗਰ ਸਿੰਘ ਜੀ ਦਾ। ਫਿਰ ਉਹਨਾਂ ਨੇ ਇੱਕ ਕੁੜੀਆਂ ਦਾ ਸਕੂਲ ਬਣਾਇਆ ਬਾਬਾ ਜਾਗਰ ਸਿੰਘ ਜੀ ਨੇ, ਅੱਜ ਵੀ ਉਹ ਚੱਲ ਰਿਹਾ। ਬਹੁਤ ਵਧੀਆ, ਉੱਥੇ ਕੁੜੀਆਂ ਅਲੱਗ ਪੜ੍ਹਦੀਆਂ ਇਕੱਲੀਆਂ, ਮੁੰਡੇ ਆ ਜਿਹੜੇ ਉਹ ਵੱਡੇ ਹਾਈ ਸਕੂਲ ਦੇ ਵਿੱਚ ਹੈ। ਬਹੁਤ ਸੋਹਣੀ ਜਗ੍ਹਾ ਬਣਾ ਕੇ, ਸਕੂਲ ਬਣਾ ਕੇ ਬਾਬਾ ਜੀ ਨੇ ਬਹੁਤ ਜਸ ਖੱਟਿਆ ਇਹਦੇ ਵਿੱਚ ਵੀ। ਉਸ ਤੋਂ ਬਾਅਦ ਆ ਗਏ ਬਾਬਾ ਲਖਵੀਰ ਸਿੰਘ ਜੀ। ਬਾਬਾ ਲਖਵੀਰ ਸਿੰਘ ਜੀ ਨੇ ਬਾਣੀ ਬਹੁਤ ਪੜ੍ਹੀ, ਕੀਰਤਨ ਬਹੁਤ ਕੀਤਾ, ਸਿਖਾਇਆ ਵੀ। ਇਸੇ ਤਰ੍ਹਾਂ ਹੀ ਅੰਨ੍ਹੇ ਇਹਨਾਂ ਕੋਲੇ ਆਉਂਦੇ ਹੁੰਦੇ ਸੀ, ਉਹਨਾਂ ਨੂੰ ਸਿਖਾਉਂਦੇ ਹੁੰਦੇ ਸੀ ਅੰਨ੍ਹਿਆਂ ਨੂੰ। ਅੱਜ ਕੱਲ੍ਹ ਤਾਂ ਸਾਧ ਸੰਗਤ ਹੁਣ ਬਹੁਤ ਘੱਟ ਗਈ ਇਹ ਦੁਨੀਆ, ਹਰ ਇੱਕ ਦੇ ਇੱਕ ਇੱਕ ਪੁੱਤਰ ਅਤੇ ਹੁਣ ਉਹ ਆਪਣਾ ਵਿਗਿਆਨ ਵੀ ਵੱਧ ਗਿਆ, ਟੀਕੇ ਚੱਲ ਪਏ, ਦਵਾਈਆਂ ਚੱਲ ਪਈਆਂ। ਅੱਗੇ ਨਾ ਆਮ ਹਰੇਕ ਦੇ ਘਰੇ ਇੱਕ ਇੱਕ ਬੱਚਾ, ਦੋ ਦੋ ਬੱਚੇ ਇਸ ਤਰ੍ਹਾਂ ਦੇ ਹੁੰਦੇ ਸੀ। ਚਾਹੇ ਕੋਈ ਅੱਖ 'ਤੇ ਅਸਰ ਪੈ ਗਿਆ, ਕਿਸੇ ਦੀ ਲੱਤ 'ਤੇ ਪੈ ਗਿਆ, ਕਿਸੇ ਦੀ ਢੂਹੀ 'ਚ ਪੈ ਗਿਆ, ਕਿਸੇ ਦਾ ਕੱਦ ਨਹੀਂ ਵਧਿਆ। ਉਹੋ ਜਿਹੇ ਫਿਰ ਆ ਕੇ ਉਹ ਗੁਰਦੁਆਰਿਆਂ ਦੇ ਵਿੱਚ ਛੱਡ ਜਾਂਦੇ ਸੀ। ਇੱਥੇ ਬਾਬਾ ਮੰਗਲ ਸਿੰਘ ਜੀ ਅਤੇ ਬਾਬਾ ਸੁੱਧਾ ਸਿੰਘ ਜੀ ਠਾਕਰੇ ਸਾਂਭਦੇ ਰਹੇ ਆ। ਇਸੇ ਵੇਲੇ ਬਾਬਾ ਠਾਕਰਾਂ ਜੀ ਵੇਲੇ ਹੀ ਬਾਬਾ ਭਾਈ ਸੁਖਰਾਮ ਜੀ ਹੋਏ ਆ। ਬਾਬਾ ਭਾਈ ਸੁਖਰਾਮ ਦੀ ਜਿਹੜੀ ਜਗ੍ਹਾ ਨਹਿਰ ਦੇ ਕੋਲੇ ਆ। ਬਾਬਾ ਭਾਈ ਸੁਖਰਾਮ ਅਤੇ ਬਾਬਾ ਸੁੱਧਾ ਸਿੰਘ ਠਾਕਰੇ ਇੱਕੋ ਵੇਲੇ ਇਕੱਠੇ ਹੋਏ ਆ। ਇਕੱਠਿਆਂ ਨੇ ਇਹਨਾਂ ਨੇ ਤਪੱਸਿਆ ਕਰੀ ਸੀ ਇਕੱਠੇ। ਇਹ ਇੱਧਰੋਂ ਆਏ ਆ, ਉੱਧਰ ਹਰਿਮੰਦਰ ਸਾਹਿਬ ਵੱਲੋਂ ਆਏ ਆ। ਬਾਬਾ ਭਾਈ ਸੁਖਰਾਮ ਜੀ ਤਾਂ ਇੱਧਰੋਂ ਰਾਜਸਥਾਨ ਚੋਂ ਬਣੀ ਇਸ ਏਰੀਏ ਦੇ ਵਿੱਚੋਂ ਜੰਮਪਲ ਸੀ, ਉਹ ਥੋੜ੍ਹੀ ਜਿਹੀ ਹਿੰਦੀ ਬੋਲਦੇ ਹੁੰਦੇ ਸੀ ਸਾਧ ਸੰਗਤ। ਇਸ ਤਰ੍ਹਾਂ ਕਰਕੇ ਉਹਨਾਂ ਨੂੰ ਮਤਲਬ ਉਹ ਦੂਸਰੇ ਸੂਬੇ ਦਾ ਕਹਿੰਦੇ ਸੀ। ਬਾਬਾ ਭਾਈ ਸੁਖਰਾਮ ਨੇ ਜ ਬਹੁਤ ਵਧੀਆ ਕਾਰਜ ਕਰੇ ਆ ਨਗਰ ਦੇ ਵਿੱਚ। ਬਾ ਭਾਈ ਫਿਰ ਜਦੋਂ ਬਾਬਾ ਲਖਵੀਰ ਸਿੰਘ ਜੀ ਆ ਗਏ, ਬਾਬਾ ਲਖਵੀਰ ਸਿੰਘ ਜੀ ਨੂੰ ਇਹ ਬਹੁਤ ਪਰਉਪਕਾਰੀ ਕੰਮ ਕਰੇ ਆ, ਜਿਵੇਂ ਕੀਰਤਨ ਸਿਖਾਉਣਾ, ਕਥਾ ਸਿਖਾਉਣੀ, ਪਾਠੀ ਬਣਾਉਣੇ। ਕੁੰਡਾ ਸਿੰਘ ਪਾਠੀ ਹੁੰਦੇ ਸਾਡੇ ਬਹੁਤ ਚੋਟੀ ਦਾ, ਅੱਜ ਵੀ ਹੈਗਾ, ਉਹਨੂੰ ਰੱਖ ਲਿਆ ਉਹਨਾਂ ਨੇ ਵੀ ਤੁਸੀਂ ਸੰਸਥਾ ਦੇਣੀ ਹੈ, ਪਾਠੀ ਬਣਾਉਣੇ ਆ ਬੱਚੇ। ਉਹ ਸੰਸਥਾ ਦਿੰਦੇ ਆ, ਪੜ੍ਹਦੇ ਆ ਉਹਨਾਂ ਕੋਲੋਂ, ਅੱਜ ਵੀ ਜਾਂਦੇ ਆ ਬੱਚੇ ਉਹਨਾਂ ਕੋਲ ਸਿੱਖਦੇ ਆ ਕੀਰਤਨ। ਜਿਹੜਾ ਆਪਣੇ ਜਿੰਨੇ ਕੀਰਤਨੀ ਜਥੇ ਉਹ ਇੱਥੇ ਆ ਕੇ ਸਿੱਖਦੇ ਆ ਪਹਿਲਾਂ ਕੀਰਤਨ, ਫਿਰ ਉਹ ਬਾਹਰਲੇ ਪਿੰਡਾਂ 'ਚ ਜਾਂਦੇ ਆ। ਜਿਹੜਾ ਕੱਲ੍ਹ ਪ੍ਰੋਗਰਾਮ ਸੀ, ਬਾਬਾ ਲਖਵੀਰ ਸਿੰਘ ਦੀ ਬਰਸੀ ਮਨਾਈ ਆ ਸਾਧ ਸੰਗਤ ਕੱਲ੍ਹ। ਕੱਲ੍ਹ ਤਰੀਕ ਸੀਗੀ ਪੰਜਵੇਂ ਮਹੀਨੇ ਦੀ, ਛੇਵੇਂ ਮਹੀਨੇ ਦੀ, ਨਾ ਪੰਜਵੇਂ ਦੀ ਛੇਵੇਂ ਦੀ, ਹਾਂ ਮਈ ਸੀ, ਮਈ ਹੋ ਗਈ ਪੱਚੀ ਮਈ ਅਤੇ ਵੀਹ ਸੌ ਪੱਚੀ ਨੂੰ ਬਾਬਾ ਜੀ ਦੀ ਬਰਸੀ ਮਨਾਈ ਗਈ ਆ ਲਖਵੀਰ ਸਿੰਘ ਜੀ ਦੀ। ਇਹ ਸੁਰਗਵਾਸ ਹੋ ਗਈ। ਬਾ ਹਜ਼ੂਰ ਸਾਹਿਬ ਜਾਂਦਿਆਂ ਨੂੰ ਕਣਕ ਲੈ ਕੇ ਜਾਂਦੇ ਹੁੰਦੇ ਸੀ ਹਜ਼ੂਰ ਸਾਹਿਬ। ਬਾਬਾ ਲਖਵੀਰ ਸਿੰਘ ਜੀ ਹਰੇਕ ਸਾਲ ਨਗਰਾਂ 'ਚੋਂ ਕਣਕ ਇਕੱਠੀ ਕਰਕੇ ਹਜ਼ੂਰ ਸਾਹਿਬ ਪਹੁੰਚਦੀ ਕਰ ਦਿੰਦੇ ਟਰੱਕ, ਵੀ ਸਾਡੇ ਇਲਾਕੇ ਦੀਆਂ ਸੰਗਤਾਂ ਜਾਂਦੀਆਂ, ਰਾਸ਼ਨ ਪਾਣੀ ਉੱਥੋਂ ਛਕਦੀਆਂ, ਇਸ ਕਰਕੇ ਅਸੀਂ ਤੁਹਾਨੂੰ ਰਾਸ਼ਨ ਇੱਥੋਂ ਪਹੁੰਚਦਾ ਕਰਦੇ ਹਾਂ। ਇਹ ਬਾਬਾ ਲਖਵੀਰ ਸਿੰਘ ਦੀ ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ 'ਚ ਹੀ ਜੋਤੀ ਜੋਤ ਸਮਾ ਗਏ ਸੀ, ਮਤਲਬ ਉਹ ਡੈਥ ਹੋ ਗਈ ਸੀ। ਐਸ ਦੋਸਤ ਇਸ ਵੇਲੇ ਇਸ ਦਿਨਾਂ ਦੇ ਵਿੱਚ ਆ ਕੇ ਉਹਨਾਂ ਦਾ ਸੰਸਕਾਰ ਕਰਿਆ ਸੀ। ਕੱਲ੍ਹ ਉਹਨਾਂ ਦੀ ਬਰਸੀ ਸੀ। ਕੱਲ੍ਹ ਉਹਨਾਂ ਦੀ ਬਰਸੀ ਦੇ ਉੱਤੇ ਆਪਣੇ ਹਰਿਮੰਦਰ ਸਾਹਿਬ ਤੋਂ ਆਪਣੇ ਹੈਡ ਗ੍ਰੰਥੀ ਰਘਵੀਰ ਸਿੰਘ ਜੀ ਉਹ ਵੀ ਪਹੁੰਚੇ ਸੀ। ਜਥੇਦਾਰ ਆਪਣੇ ਸਾਰੇ ਉੱਥੇ ਜਥੇਦਾਰ ਵੀ ਪਹੁੰਚੇ ਸੀਗੇ। ਬਹੁਤ ਚੜ੍ਹਦੀ ਕਲਾ ਨਾਲ ਸਾਧੂ ਆਏ ਪਾਸਿਆਂ ਤੋਂ, ਦੂਰ ਨੇੜਿਆਂ ਤੋਂ ਬਹੁਤ ਸਾਧੂ ਪਹੁੰਚੇ। ਸਾਧੂ ਹੁੰਦੇ ਆ ਬਣਾਏ ਰੱਬ ਦੇ, ਅਤੇ ਰੱਬ ਹੀ ਇਹਨਾਂ 'ਤੇ ਹੱਥ ਮਿਹਰ ਰੱਖਦਾ, ਫਿਰ ਇਹ ਸਾਧੂ ਆਉਂਦੇ ਆ, ਫਿਰ ਆਪਾਂ ਨੂੰ ਤਾਰਦੇ ਆ। ਜੇ ਸਾਧੂ ਨਾ ਹੋਣ ਤਾਂ ਸਾਧ ਸੰਗਤ ਅਤੇ ਇੱਥੇ ਅਗਨੀ ਮੱਚ ਜੇ, ਅਗਨੀ ਦੁਨੀਆਂ ਦੇ ਵਿੱਚ ਜਿਹੜੀ ਆਪਾਂ ਨੂੰ ਠਾਰਦੇ ਆ ਸਾਧੂ ਸੰਗਤ। ਜਦੋਂ ਆਪਾਂ ਜਾਂਦੇ ਹਾਂ, ਬੇਟਾ ਕੋਈ ਨਹੀਂ, ਬਾਣੀ ਪੜ੍ਹੋ, ਗੁਰੂ ਦੀ ਸੰਗਤ ਕਰੋ, ਠੀਕ ਹੋ ਜਾਓਗੇ, ਐਂ ਕਹਿ ਕੇ ਆਪਾਂ ਨੂੰ ਟਿਕਾ ਦਿੰਦੇ ਆ। ਅਤੇ ਨਹੀਂ ਆਪਣੇ ਵਿੱਚ ਇੰਨੀ ਅਗਨੀ ਪੈਦਾ ਹੋ ਜੇ ਕਿ ਆਪਾਂ ਇੱਕ ਦੂਜੇ ਨੂੰ ਮਾਰਨ ਹੀ ਲੱਗ ਜਾਈਏ। ਸਾਧੂ ਇਹ ਥੰਮ੍ਹ ਬਣ ਕੇ ਆਉਂਦੇ ਆ ਧਰਤੀ ਅਤੇ ਅਸਮਾਨ ਦਾ, ਵਿਚਾਲੇ ਥੰਮ੍ਹ ਦਾ ਰੂਪ ਦਿੰਦੇ ਆ ਸਾਧ ਸੰਗਤ। ਸਾਧੂ ਆਉਂਦੇ ਆ ਘੱਲੇ ਰੱਬ ਦੇ, ਫਿਰ ਆ ਕੇ ਇਹ ਸੰਗਤਾਂ ਨਾਲ ਬਚਨ ਬਿਲਾਸ ਕਰਦੇ ਆ। ਸੰਗਤ ਇਹਨਾਂ ਤੋਂ ਉਪਦੇਸ਼ ਲੈ ਕੇ ਘਰਾਂ ਦੇ ਵਿੱਚ ਆਪਦਾ ਜੀਵਨ ਬਤੀਤ ਕਰਦੀਆਂ। ਕੱਲ੍ਹ ਉਹਨਾਂ ਨੇ ਬਹੁਤ ਆ ਕੇ ਬਾਬਾ ਦੀਪ ਸਿੰਘ ਜੀ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ। ਸੰਗਤ ਨੂੰ ਵੀ ਤਕੀਦ ਕੀਤੀ ਵੀ ਸਾਧ ਸੰਗਤ, ਤੁਸੀਂ ਇਹ ਵੱਡੇ ਡੇਰੇ ਨੂੰ ਸੰਭਾਲ ਕੇ ਰੱਖਣਾ, ਬਾਬਾ ਦੀਪ ਸਿੰਘ ਦੀ ਪਿੱਠ 'ਤੇ ਹੱਥ ਰੱਖਣਾ, ਨਾਲ ਇਹਨਾਂ ਦੇ ਜੁੜਨਾ। ਜੋ ਕਾਰਵਾਈਆਂ ਤੇ ਪਿੰਡ ਦੇ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਨੂੰ ਉੱਚਾ ਚੱਕੋ, ਕੀਰਤਨੀ ਜਥੇ ਪਾਠੀ ਇੱਥੇ ਬਣਾਓ, ਆਪਣੇ ਕਥਾਵਾਚਕ ਬਣਾਓ, ਇਹ ਕਾਰਜ ਕਰੋ ਨਾਲ ਰਲ ਕੇ ਬਾਬਾ ਦੀਪ ਸਿੰਘ ਦੇ। ਬਹੁਤ ਚੜ੍ਹਦੀ ਕਲਾ ਹੈ, ਛੋਟੀ ਉਮਰ ਦੇ ਆ ਬਾਬਾ ਦੀਪਕ ਸਿੰਘ ਜੀ। ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ। ਇਹ ਸਾਧੂ ਸਾਧ ਸੰਗਤ, ਇਹ ਜਿਹੜੇ ਸਾਧੂ ਬਣਦੇ ਨੇ, ਇਹਦੀ ਮੋਹਰ ਦਰਗਾਹ ਤੋਂ ਲੱਗ ਕੇ ਆਉਂਦੀ ਹੈ। ਐਵੇਂ ਨਹੀਂ ਆਪਾਂ ਸੇਵਾ ਕਰਦੇ ਏਡੀ ਸੰਸਥਾ ਦੀ। ਜਿਹੜੀ ਉੱਥੇ ਸੰਸਥਾ ਦੀ ਆਪਾਂ ਸੇਵਾ ਕਰਦੇ ਹਾਂ, ਉਹ ਦਰਗਾਹ 'ਚੋਂ ਲਿਖੀਆਂ ਆਉਂਦੀਆਂ ਗੱਲਾਂ ਸਾਧ ਸੰਗਤ। ਜਿਹੜਾ ਤਾਂ ਇਨਸਾਨ ਆਪਦਾ ਤਨ ਮਨ ਧਨ ਦੇ ਨਾਲ ਸੇਵਾ ਕਰ ਜਾਂਦਾ, ਉਹਦਾ ਤਾਂ ਨਾਂ ਰਹਿ ਜਾਂਦਾ ਦੁਨੀਆਂ 'ਤੇ। ਜਿਹੜਾ ਬੰਦਾ ਉੱਥੇ ਡਾਵਾਂ ਡੋਲ ਹੋ ਕੇ ਸੇਵਾ ਕਰਦਾ, ਉਹਦਾ ਨਾਂ ਨਹੀਂ ਰਹਿੰਦਾ ਸਾਧ ਸੰਗਤ। ਜਦੋਂ ਵੀ ਗੁਰੂ ਘਰ ਦੇ ਵਿੱਚ ਸੇਵਾ ਕਰਨੀ ਹੈ, ਕਦੇ ਵੀ ਡਾਵਾਂ ਡੋਲ ਹੋ ਕੇ ਨਾ ਕਰੋ। ਬਸ ਇਹੀ ਕਹੋ ਵੀ ਸੱਚੇ ਪਾਤਸ਼ਾਹ ਤੂੰ ਜੋ ਕਰਾਵੇਂ ਸੋ ਹੋਵੇ, ਜੋ ਤੂੰ ਬੁਲਾਵੇਂ ਉਵੇਂ ਬੋਲੀਏ। ਇਹ ਆਪਣੇ ਵੱਡੇ ਡੇਰੇ ਦਾ ਇਤਿਹਾਸ ਆ ਸਾਧ ਸੰਗਤ।
ਠਾਕਰਾਂ ਵੇਲੇ ਦਾ ਗੁਰਦੁਆਰਾ ਸਾਹਿਬ ਬਣਿਆ, ਆਪਣੀ ਪੰਚਾਇਤ ਲੈ ਕੇ ਆਈ ਸੀ ਠਾਕਰਾਂ ਨੂੰ, ਫਿਰ ਇੱਥੇ ਰਹੇ ਸੀ। ਉਸ ਤੋਂ ਬਾਅਦ ਆਪਣੇ ਆ ਜਾਂਦੇ ਆ ਬਾਬਾ ਲਖਬੀਰ ਸਿੰਘ ਤੋਂ ਬਾਅਦ ਆ ਗਏ ਬਾਬਾ ਦੀਪਕ ਸਿੰਘ। ਹੁਣ ਬਾਬਾ ਦੀਪਕ ਸਿੰਘ ਜੀ ਨੇ ਕੱਲ੍ਹ ਬਰਸੀ ਮਨਾਈ ਆ ਬਾਬਾ ਲਖਬੀਰ ਸਿੰਘ ਜੀ ਦੀ, ਕਿਉਂਕਿ ਸਾਧ ਸੰਗਤ ਪੁੱਤ ਸਪੁੱਤ ਕਰੇਣ ਕਹਾਣੀਆਂ ਬਣਦੀਆਂ ਜੀ, ਇਹ ਸਪੁੱਤ ਹੀ ਆ ਬਾਬਾ ਲਖਬੀਰ ਸਿੰਘ ਦੇ ਬਾਬਾ ਦੀਪਕ ਸਿੰਘ। ਇਹਨਾਂ ਨੇ ਫਿਰ ਆਪਦੇ ਪਿਤਾ ਦੀ, ਆਪਦੇ ਉਹਨਾਂ ਦੀ ਬਰਸੀ ਮਨਾਈ ਆ ਕੱਲ੍ਹ, ਜਿਹਦੇ ਵਿੱਚ ਸਾਰਾ ਇਲਾਕੇ ਦੀਆਂ ਸੰਗਤਾਂ ਦੂਰ ਨੇੜਿਓਂ ਬਹੁਤ ਬੜੇ ਸਾਧੂ ਸੰਤ ਪੁੱਜੇ, ਬਹੁਤ ਕੀਰਤਨ ਦਰਬਾਰ ਹੋਇਆ, ਕਥਾ ਵਿਚਾਰ ਵੀ ਹੋਈ, ਸਾਧੂਆਂ ਨੇ ਬਚਨ ਬਿਲਾਸ ਕੀਤੇ, ਬਹੁਤ ਚੜ੍ਹਦੀ ਕਲਾ ਵਾਲੇ ਸਾਧ ਸੰਗਤ। ਅਸੀਂ ਕੱਲ੍ਹ ਮੈਂ ਆਪ ਉਹਦੇ ਵਿੱਚ ਹਾਜ਼ਰ ਸੀ, ਜਿੱਥੇ ਬਾਬਾ ਰਘਵੀਰ ਸਿੰਘ ਜੀ ਨੇ ਬਚਨ ਬਿਲਾਸ ਕੀਤੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ। ਉਸ ਤੋਂ ਬਾਅਦ ਸੁਲਤਾਨ ਸਿੰਘ ਉੱਥੋਂ ਵਾਲੇ ਆਪਣੇ ਅਨੰਦਪੁਰ ਸਾਹਿਬ ਵਾਲੇ, ਉਹ ਵੀ ਨਾਲ ਆਏ ਸੀਗੇ। ਹੋਰ ਸਾਡੇ ਜਥੇਦਾਰ ਨਾਲ ਬੜੇ ਵਧੀਆ ਸਾਡੇ ਮਤਲਬ ਪਾਠੀ ਗ੍ਰੰਥੀ ਉੱਥੋਂ ਹਰਿਮੰਦਰ ਸਾਹਿਬ ਦੇ। ਤੁਸੀਂ ਹਿਸਾਬ ਲਾ ਲਓ ਵੀ ਆਪਣੀ ਸਾਧ ਸੰਗਤ ਸਭ ਤੋਂ ਵੱਡੀ ਸੰਸਥਾ ਸਿੱਖ ਕੌਮ ਦੀ ਹਰਿਮੰਦਰ ਸਾਹਿਬ। ਹਰਿਮੰਦਰ ਸਾਹਿਬ ਦੇ ਵਿੱਚ ਨਗਰ ਦੌਧਰ ਦਾ ਐਡਾ ਵੱਡਾ ਨਾਮ ਆ। ਆਪਾਂ ਤਾਂ ਆਪ ਹੀ ਸ਼ੁਕਰ ਕਰੀਏ ਮਹਾਰਾਜ ਦਾ ਵੀ ਹੇ ਸੱਚੇ ਪਾਤਸ਼ਾਹ, ਸਾਡੇ ਗੁਰਦੁਆਰੇ ਦਾ ਕਿਹਦਾ ਕਰਕੇ ਨਾਮ ਹੋਇਆ? ਠਾਕਰਾਂ ਦਾ, ਬਾਬਾ ਮੰਗਲ ਸਿੰਘ, ਬਾਬਾ ਸੰਤਾ ਸਿੰਘ, ਬਾਬਾ ਜਾਗਰ ਸਿੰਘ, ਬਾਬਾ ਲਖਵੀਰ ਸਿੰਘ, ਹੁਣ ਬਾਬਾ ਦੀਪਕ ਸਿੰਘ ਹੈ। ਇਹਨਾਂ ਨੇ ਆਪਦੀ ਉਸ ਸੰਸਥਾ ਨੂੰ ਪੂਰੀ ਉਸੇ ਤਰ੍ਹਾਂ ਹੀ ਸਾਂਭ ਲਿਆ। ਉਸੇ ਤਰ੍ਹਾਂ ਹੀ ਹੁਣ ਕੀਰਤਨ ਹੋ ਰਹੇ ਆ, ਦਰਬਾਰ ਲੱਗਦਾ, ਬਹੁਤ ਵਧੀਆ। ਕੱਲ੍ਹ ਤਾਂ ਇੰਨਾ ਮਨ ਖੁਸ਼ ਹੋਇਆ ਸੰਗਤਾਂ ਦੇਖ ਕੇ, ਸਾਧੂਆਂ ਦੇ ਦਰਸ਼ਨ ਕਰਕੇ, ਕਥਾ ਵਿਚਾਰ ਸੁਣ ਕੇ। ਇਹ ਗੁਰਦੁਆਰੇ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਪਰਮਾਤਮਾ ਤਰੱਕੀ ਬਖਸ਼ੇ। ਸਾਧ ਸੰਗਤ ਆਪਾਂ ਸਾਰੇ ਰਲ ਮਿਲ ਕੇ ਜਿੰਨੀਆਂ ਵੀ ਸੰਗਤਾਂ ਛੇਵੇਂ ਪਾਤਸ਼ਾਹ ਵਾਲੇ ਵੀ ਆਏ ਸੀ, ਬਾਬਾ ਲਾਲ ਸਿੰਘ ਵਾਲੇ ਵੀ ਆਏ ਸੀ, ਬਾਬਾ ਭਾਈ ਸੁਖਰਾਮ ਵਾਲੇ ਵੀ ਗਏ ਸੀ, ਬਾਬਾ ਬਾਵੇ ਵਾਲੇ ਵਾਲੇ ਵੀ ਗਏ ਸੀ। ਅਤੇ ਇਸ ਤਰ੍ਹਾਂ ਸਾਧ ਸੰਗਤ ਆਪਣੀਆਂ ਡਾਂਗ ਵਾਲੀ ਸੰਗਤ ਵੀ ਪਹੁੰਚੀ ਸੀ, ਮੱਲਿਆਣੇ ਦੀ ਸੰਗਤ ਵੀ ਪਹੁੰਚੀ ਸੀ। ਇਸ ਤਰ੍ਹਾਂ ਸਾਰੀਆਂ ਸੰਗਤਾਂ ਉੱਥੇ ਆ ਕੇ ਗੁਰੂ ਦਰਬਾਰ ਦੇ ਵਿੱਚ ਨਤਮਸਤਕ ਹੋਈਆਂ। ਉੱਥੇ ਛਬੀਲਾਂ ਵੀ ਲੱਗੀਆਂ, ਠੰਡੇ ਮਿੱਠੇ ਜਲ ਦੀਆਂ। ਸਾਧ ਸੰਗਤ ਬਹੁਤ ਵਾਹਿਗੁਰੂ ਦੀ ਕਿਰਪਾ ਸੰਗਤਾਂ 'ਤੇ, ਬੜਾ ਨਗਰ ਦੇ ਵਿੱਚ ਪ੍ਰੇਮ, ਥਵਾਕ, ਮੇਲ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।